ਇਹਦੇ ਲਈ ਸਾਡੇ ਲੁਧਿਆਣੇ 'ਚ 6 ਸਟੇਸ਼ਨ ਤਾਂ ਪੱਕੇ ਹੈਗੇ ਆ। ਇੱਕ ਆਰਜੀ ਤੌਰ 'ਤੇ ਰਾਹੋਂ ਰੋਡ 'ਤੇ ਵੀ ਐਤਕੀ ਬਣਾਇਆ ਹੋਇਆ ਜੀ, ਉੱਥੇ ਵੀ ਗੱਡੀ ਖੜ੍ਹਦੀ ਹੈ। ਜੇ ਜਿੱਥੇ ਮਤਲਬ ਨੇੜੇ ਸਟੇਸ਼ਨ ਦੇ ਨੇੜੇ ਅੱਗ ਲੱਗਦੀ ਹੈ, ਉਹ ਗੱਡੀ ਭੇਜ ਦਿੰਦੇ ਅਸੀਂ। 24 ਆਵਰ ਹੈਗੇ ਆ ਅਤੇ ਬਾਕੀ ਸਟਾਫ ਦੀਆਂ ਰੈਸਟਾਂ ਛੁੱਟੀਆਂ ਵੀ ਕੈਂਸਲ ਕੀਤੀਆਂ ਹੋਈਆਂ ਦੀਵਾਲੀ ਕਰਕੇ। ਇੱਥੇ ਹੈਗੇ 10-12 ਗੱਡੀਆਂ ਹੈਗੀਆਂ, ਜਿਹਦੇ 'ਚੋਂ ਵਾਟਰ ਬੋਜਰ ਕਹਿੰਦੇ ਆਪਾਂ, ਜਿਹਦੇ 'ਚ 12,000 ਲੀਟਰ ਪਾਣੀ ਆਉਂਦਾ, ਉਹ ਵੀ ਆ, ਅਤੇ 5000 ਵਾਲੀਆਂ ਵੀ ਹੈਗੀਆਂ, 3000 ਵਾਲੀਆਂ ਵੀ ਹੈਗੀਆਂ, ਅਤੇ ਛੋਟੀਆਂ ਗੱਡੀਆਂ ਵੀ ਹੈਗੀਆਂ ਸਾਡੇ ਕੋਲ। ਅੱਗੇ ਉਹ ਨਿਕਲ ਜਾਂਦੀ ਹੈ, ਫਿਰ ਪਿੱਛੋਂ ਪਾਈਪ ਲਾਈਨ ਵਿਛਾਉਣੀ ਪੈਂਦੀ ਆ। ਪਾਈਪ ਲਾਈਨ ਰਾਹੀਂ ਫਿਰ ਅਸੀਂ ਉਹ ਗੱਡੀ ਨੂੰ ਪਾਣੀ ਦਿੰਦੇ ਹਾਂ। ਦੀਵਾਲੀ ਕਈ ਕਾਰਨ ਹੈਗੇ ਜੀ, ਪਟਾਖਿਆਂ ਨਾਲ ਵੀ ਲੱਗਦੇ, ਆਤਿਸ਼ਬਾਜ਼ੀਆਂ ਨਾਲ ਵੀ ਲੱਗਦੇ, ਜ਼ਿਆਦਾ ਬਿਜਲੀ ਦੀਆਂ ਲੜੀਆਂ ਲੱਗੀਆਂ ਹੁੰਦੀਆਂ ਅਤੇ ਸ਼ਾਰਟ ਸਰਕਟ, ਨੰਗੀਆਂ ਤਾਰਾਂ ਹੋਣ ਤਾਂ ਸ਼ਾਰਟ ਸਰਕਟ, ਜਾਂ ਇੱਕ ਤਾਰ ਦੇ ਉੱਤੇ ਆਪਾਂ ਜ਼ਿਆਦਾ ਲੋਡ ਪਾ ਦੇ, ਓਵਰਲੋਡ ਕਰਕੇ ਵੀ ਸਪਾਰਕਿੰਗ ਹੋ ਜਾਂਦੀ ਆ। ਉਹ ਵੀ ਧਿਆਨ ਰੱਖਣ ਕਿ ਬੱਚਿਆਂ ਦਾ ਧਿਆਨ ਤਾਂ ਪਟਾਖਿਆਂ ਵੱਲ ਹੁੰਦਾ ਅਤੇ ਪੇਰੈਂਟ ਇਹ ਧਿਆਨ ਰੱਖਣ ਵੀ ਸਾਡੇ ਆਹ ਨੇੜੇ ਤੇੜੇ ਆ ਕੋਈ ਚੀਜ਼ ਅੱਗ ਲੱਗਣ ਵਾਲੀ ਚੀਜ਼ ਹੈਗੀ, ਉਹਦਾ ਧਿਆਨ ਰੱਖਣ ਵੀ ਉੱਧਰਲੇ ਪਾਸੇ ਨਾ ਚਿੰਗਾੜੀ ਗਈ ਕੋਈ।
ਤਿਉਹਾਰਾਂ ਦਾ ਜਿਹੜਾ ਸਮਾਂ ਚੱਲ ਰਿਹਾ ਔਰ ਖਾਸ ਕਰਕੇ ਅਗਰ ਦੀਵਾਲੀ ਦੀ ਗੱਲ ਕਰੀਏ ਤਾਂ ਦੀਵਾਲੀ ਨੂੰ ਲੈ ਕੇ ਫਾਇਰ ਬ੍ਰਿਗੇਡ ਹਮੇਸ਼ਾ ਅਲਰਟ ਤੇ ਰਹਿੰਦਾ ਹੈ, ਕਿਉਂਕਿ ਇਸ ਵਕਤ ਜਿਹੜੇ ਨੇ ਹਾਦਸੇ ਕਈ ਵਾਰ ਦੇਖਣ ਨੂੰ ਮਿਲਦੇ ਨੇ। ਅਗਰ ਪਿਛਲੇ ਕਈ ਸਾਲਾਂ ਦੀ ਗੱਲ ਕਰੀਏ ਤਾਂ ਦੀਵਾਲੀ ਜਾਂ ਫਿਰ ਦੀਵਾਲੀ ਦੇ ਅਗਲੇ ਦਿਨ ਜਿਹੜੀ ਹੈ ਕਈ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਉਸ ਨੂੰ ਲੈ ਕੇ ਫਾਇਰ ਬ੍ਰਿਗੇਡ ਲੁਧਿਆਣਾ ਦੀ ਗੱਲ ਕਰੀਏ ਤਾਂ ਹਰ ਜ਼ੋਨ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਤਿਆਰ ਹੈਗੀ ਹੈ ਔਰ ਬੰਦੋਬਸਤ ਇੱਥੇ ਤੁਸੀਂ ਦੇਖ ਸਕਦੇ ਹੋ, ਫਾਇਰ ਬ੍ਰਿਗੇਡਸ ਜਿਹੜੀਆਂ ਗੱਡੀਆਂ ਨੇ ਤਿਆਰ ਬਰ ਤਿਆਰ ਖੜੀਆਂ ਨੇ ਔਰ ਆਫੀਸਰਸ ਵੀ ਜਿਹੜੇ ਨੇ ਪੂਰੀ ਤਰ੍ਹਾਂ ਨਾਲ ਆਪਣੀ ਡਿਊਟੀ ਤੇ ਬੈਠੇ ਹੋਏ ਨੇ। ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਕਾਲ ਅਲਰਟ ਲਈ ਜਿਹੜਾ ਹੈਗਾ ਹਮੇਸ਼ਾ 24 ਘੰਟੇ ਜਿਹੜਾ ਹੈ ਇੱਥੇ ਫੋਨ ਸੁਣਨ ਲਈ ਆਫੀਸਰ ਬਿਠਾਏ ਹੋਏ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤਿਉਹਾਰਾਂ ਦੇ ਵਿੱਚ ਕੋਈ ਅਣਸੁਖਾਵੀ ਘਟਨਾ ਨਾ ਹੋਵੇ, ਉਸ ਦੇ ਬਚਾਅ ਦੇ ਲਈ ਕਈ ਗੱਡੀਆਂ ਜਿਹੜੀਆਂ ਨੇ ਅਲਰਟ ਤੇ ਵੀ ਰੱਖੀਆਂ ਜਾਂਦੀਆਂ ਨੇ। ਸਾਡੇ ਨਾਲ ਫਾਇਰ ਬ੍ਰਿਗੇਡ ਆਫੀਸਰ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਤਿਉਹਾਰਾਂ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਜਿਹਾ ਹੈ ਨਾ ਇਹਤਿਆਤ ਹੁੰਦਾ ਹੈ ਕਿ ਦੀਵਾਲੀ ਦੇ ਨਜ਼ਦੀਕ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਨੇ ਜ਼ਿਆਦਾ ਹੋ ਜਾਂਦੀਆਂ ਨੇ, ਤਾਂ ਕਿਸ ਤਰ੍ਹਾਂ ਦੀ ਇਹਤਿਆਤ ਇਸ ਵਕਤ ਫਾਇਰ ਬ੍ਰਿਗੇਡ ਰੱਖ ਕੇ ਚੱਲ ਰਹੀ ਹੈ?
ਇਹਦੇ ਲਈ ਸਾਡੇ ਲੁਧਿਆਣੇ 'ਚ 6 ਸਟੇਸ਼ਨ ਤਾਂ ਪੱਕੇ ਹੈਗੇ ਆ। ਇੱਕ ਆਰਜੀ ਤੌਰ 'ਤੇ ਰਾਹੋਂ ਰੋਡ 'ਤੇ ਵੀ ਐਤਕੀ ਬਣਾਇਆ ਹੋਇਆ ਜੀ, ਉੱਥੇ ਵੀ ਗੱਡੀ ਖੜ੍ਹਦੀ ਹੈ। ਜੇ ਜਿੱਥੇ ਮਤਲਬ ਨੇੜੇ ਸਟੇਸ਼ਨ ਦੇ ਨੇੜੇ ਅੱਗ ਲੱਗਦੀ ਹੈ, ਉਹ ਗੱਡੀ ਭੇਜ ਦਿੰਦੇ ਅਸੀਂ। ਉਸ ਤੋਂ ਬਾਅਦ ਜੇ ਜ਼ਿਆਦਾ ਅੱਗ ਹੈਗੀ, ਫਿਰ ਹੋਰ ਸਟੇਸ਼ਨਾਂ ਦੀਆਂ ਵੀ ਗੱਡੀਆਂ ਕਢਾ ਕੇ ਅੱਗ 'ਤੇ ਕਾਬੂ ਕਰ ਲੈਂਦੇ ਹਾਂ।
ਬਿਲਕੁਲ, ਕਿਉਂਕਿ ਤਿਆਰੀ ਪੂਰੀ ਹੈ। ਜਿੱਦਾਂ ਦੱਸਿਆ ਕਿ ਲੁਧਿਆਣੇ ਦੇ ਵਿੱਚ 6 ਸਟੇਸ਼ਨ ਨੇ, ਪਰ ਇੱਥੇ ਅਗਰ ਮੈਂ ਗੱਲ ਕਰਾਂ ਸਰ ਤਾਂ ਇਸ ਏਰੀਏ ਦੇ ਲਈ ਪ੍ਰਮਾਤਮਾ ਨਾ ਕਰੇ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਹੋਵੇ ਤਾਂ ਕਿਆ ਆਪਾਂ 24/7 ਅਵੇਲੇਬਲ ਹਾਂ?
ਹਾਂਜੀ, 24 ਆਵਰ ਹੈਗੇ ਆ ਅਤੇ ਬਾਕੀ ਸਟਾਫ ਦੀਆਂ ਰੈਸਟਾਂ ਛੁੱਟੀਆਂ ਵੀ ਕੈਂਸਲ ਕੀਤੀਆਂ ਹੋਈਆਂ ਦੀਵਾਲੀ ਕਰਕੇ, ਅਤੇ ਦੀਵਾਲੀ ਤੋਂ ਬਾਅਦ ਫਿਰ ਜਦੋਂ ਫਿਰ ਬਾਅਦ 'ਚ ਖੁੱਲ੍ਹ ਜਾਣਗੀਆਂ, ਬਾਅਦ 'ਚ ਦੇ ਦਾਂਗੇ।
ਅੱਛਾ, ਦੀਵਾਲੀ ਤੱਕ ਯਾਨੀ ਕਿ ਚਾਹੇ ਕਿਹੜੇ ਕੋਈ ਸਪੈਸ਼ਲ ਸਟਾਫ ਦੀ ਜਾਂ ਪੂਰੇ ਸਟਾਫ ਦੀਆਂ ਛੁੱਟੀਆਂ ਜਿਹੜੀਆਂ ਕੈਂਸਲ ਹੈ?
ਨਹੀਂ, ਪੂਰੇ ਸਟਾਫ ਦੀਆਂ ਜੀ।
ਪੂਰੇ ਸਟਾਫ ਦੀਆਂ ਛੁੱਟੀਆਂ ਕੈਂਸਲ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਸ ਵਕਤ ਇਸ ਫਾਇਰ ਬ੍ਰਿਗੇਡ ਆਫਿਸ ਆਪਾਂ ਦੀ ਗੱਲ ਕਰ ਲਈਏ ਘੰਟਾ ਘਰ ਵਾਲੇ ਦੀ, ਤਾਂ ਇਹਦੇ ਵਿੱਚ ਗੱਡੀਆਂ ਦੀ ਕਿੰਨੀ ਕੈਪੈਸਿਟੀ ਹੈਗੀ ਹੈ?
ਇੱਥੇ ਹੈਗੇ 10-12 ਗੱਡੀਆਂ ਹੈਗੀਆਂ, ਜਿਹਦੇ 'ਚੋਂ ਵਾਟਰ ਬੋਜਰ ਕਹਿੰਦੇ ਆਪਾਂ, ਜਿਹਦੇ 'ਚ 12,000 ਲੀਟਰ ਪਾਣੀ ਆਉਂਦਾ ਉਹ ਵੀ ਆ, ਅਤੇ 5000 ਵਾਲੀਆਂ ਵੀ ਹੈਗੀਆਂ, 3000 ਵਾਲੀਆਂ ਵੀ ਹੈਗੀਆਂ।
ਬਿਲਕੁਲ। ਅੱਛਾ, ਤੁਹਾਡੇ ਸਿਰ ਤੇ ਕੋਈ ਜ਼ਿਆਦਾ ਜ਼ਿੰਮੇਵਾਰੀ ਇਸ ਲਈ ਵੱਧ ਜਾਂਦੀ ਹੈ ਨਾ ਸਰ ਕਿ ਤੁਸੀਂ ਬਾਜ਼ਾਰ 'ਚ ਬੈਠੇ ਹੋ।
ਤੰਗ ਤੰਗ ਗਲੀਆਂ ਹੈਗੀਆਂ, ਇਸ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਜੀ।
ਹਾਂ, ਇਹਦੇ ਨਿਪਟਣ ਲਈ, ਕਿਉਂਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਚੌੜਾ ਬਾਜ਼ਾਰ ਦੇ ਨਾਲ ਲੱਗਦੇ ਕਈ ਏਰੀਏ ਇਦਾਂ ਦੇ ਨੇ, ਬ੍ਰਹਮਪੁਰੀ, ਪੁਰਾਣਾ ਬਾਜ਼ਾਰ ਜਿਹੜਾ ਬਹੁਤ ਜ਼ਿਆਦਾ ਕੰਜਸਟਡ ਹੈ, ਤੁਹਾਨੂੰ ਉੱਥੇ ਬਹੁਤ ਮਿਹਨਤ ਕਰਨੀ ਪੈਂਦੀ ਹੋਏਗੀ।
ਕਰਨੀ ਪੈਂਦਾ। ਉੱਧਰ ਪੁਰਾਣੇ ਬਾਜ਼ਾਰ 'ਚ ਤਾਂ ਹੋਟਲਾਈਨ ਵੀ ਵਿਛੀ ਹੋਈ ਹੈ ਜੀ, ਦਰੇਸੀ ਤੋਂ ਸਿੱਧਾ ਜੇ ਸਪਲਾਈ ਬੰਦ ਕਰਕੇ ਉਹ ਹੋਟਲਾਈਨ ਚਾਲੂ ਹੋ ਜਾਂਦੀ ਹੈ, ਨੇੜੇ ਪਾਣੀ ਮਿਲ ਜਾਂਦਾ ਸਾਨੂੰ। ਅਤੇ ਛੋਟੀਆਂ ਗੱਡੀਆਂ ਵੀ ਹੈਗੀਆਂ ਸਾਡੇ ਕੋਲ, ਅੱਗੇ ਉਹ ਨਿਕਲ ਜਾਂਦੀ ਹੈ, ਫਿਰ ਪਿੱਛੋਂ ਪਾਈਪ ਲਾਈਨ ਵਿਛਾਉਣੀ ਪੈਂਦੀ ਹੈ। ਪਾਈਪ ਲਾਈਨ ਰਾਹੀਂ ਫਿਰ ਅਸੀਂ ਉਹ ਗੱਡੀ ਨੂੰ ਪਾਣੀ ਦਿੰਦੇ ਹਾਂ ਅਤੇ ਅੱਗ 'ਤੇ ਕੰਮ ਕਰਦੇ।
ਅੱਛਾ, ਬਿਲਕੁਲ। ਹੌਟਲਾਈਨ ਦੀ ਤੁਸੀਂ ਗੱਲ ਕੀਤੀ ਹੈ, ਕਿਹੜੇ ਕਿਹੜੇ ਬਾਜ਼ਾਰਾਂ 'ਚ ਹੈਗੀ ਹੈ ਹੌਟਲਾਈਨ?
ਇੱਧਰ ਪੁਰਾਣੇ ਬਾਜ਼ਾਰ, ਹਿੰਦੀ ਬਾਜ਼ਾਰ, ਵੇਟਗੰਜ, ਇੱਧਰ ਗੁੜ ਮੰਡੀ ਵੀ ਆ, ਬਾਂਸ ਮੰਡੀ ਵੀ ਆ।
ਬਿਲਕੁਲ, ਫਿਰ ਤਾਂ ਯਾਨੀ ਕਿ ਪੂਰੀ ਤਰ੍ਹਾਂ ਨਾਲ ਬੰਦੋਬਸਤ ਤਿਆਰ ਹੈ, ਲੇਕਿਨ ਬਾਜ਼ਾਰਾਂ ਦੇ ਵਿੱਚ ਜ਼ਿਆਦਾਤਰ ਘਟਨਾਵਾਂ ਹੁੰਦੀਆਂ ਨੇ ਔਰ ਬਹੁਤ ਜਲਦ ਇਸੇ ਕਾਰਨ ਕਾਬੂ ਪਾ ਲਿੱਤਾ ਜਾਂਦਾ ਹੈ ਕਿਉਂਕਿ ਉੱਥੇ ਜਿਹੜੀਆਂ ਨੇ ਹੌਟਲਾਈਨਸ ਵਿਛਾਈਆਂ ਹੋਈਆਂ ਨੇ। ਅੱਛਾ ਸਰ, ਕੋਈ ਮੈਸੇਜ ਲੁਧਿਆਣਾ ਵਾਸੀਆਂ ਨੂੰ ਦੇਣਾ ਚਾਹੋਗੇ ਕਿ ਸੇਫਟੀ ਰੱਖਣ, ਇਦਾਂ ਦੀ ਨੌਬਤ ਹੀ ਨਾ ਆਵੇ ਕਿ ਅੱਗ ਲੱਗੇ?
ਸੇਫਟੀ ਤਾਂ ਪਬਲਿਕ ਤਾਂ ਇਹੀ ਕਰ ਸਕਦੇ, ਜਿਹੜੇ ਕੋਠੇ 'ਤੇ ਅੱਜ ਕੱਲ੍ਹ ਕਈਆਂ ਦਾ ਕੂੜਾ ਕਰਕਟ ਹੁੰਦਾ ਇਕੱਠਾ, ਉਹਨੂੰ ਦੀਵਾਲੀ ਤੋਂ ਪਹਿਲਾਂ ਪਹਿਲਾਂ ਵੇਚ ਦੇਣ ਅਤੇ ਸਾਫ਼ ਸਫਾਈ ਰੱਖਣ ਅਤੇ ਆਪਣੇ ਛੱਤ 'ਤੇ ਬਾਲਟੀਆਂ ਇੱਕ ਅੱਧੀਆਂ ਭਰ ਕੇ ਰੱਖਣ, ਜੇ ਬਾਈ ਚਾਂਸ ਲੋੜ ਪੈ ਜਾਂਦੀ ਹੈ ਤਾਂ ਫਟਾਫਟ ਪਾਣੀ ਮਾਰ ਕੇ ਉਹਨੂੰ ਬੁਝਾ ਸਕਣ।
ਅੱਛਾ, ਥੋੜਾ ਜਿਹਾ ਅਗਰ ਗਾਈਡ ਕਰ ਸਕੋ ਕਿਉਂਕਿ ਤੁਹਾਨੂੰ ਐਕਸਪੀਰੀਅੰਸ ਹੈ, ਜ਼ਿਆਦਾਤਰ ਅੱਗ ਜਿਹੜੀ ਕਿਹੜੇ ਕਿਹੜੇ ਕਾਰਨਾਂ ਤੇ ਦੀਵਾਲੀ ਦੇ ਨਜ਼ਦੀਕ ਲੱਗਦੀ ਹੈ, ਕਿਹੜੇ ਕਾਰਨ ਹੁੰਦੇ ਆ?
ਦੀਵਾਲੀ ਕਈ ਕਾਰਨ ਹੈਗੇ ਜੀ, ਪਟਾਖਿਆਂ ਨਾਲ ਵੀ ਲੱਗਦੇ, ਆਤਿਸ਼ਬਾਜ਼ੀਆਂ ਨਾਲ ਵੀ ਲੱਗਦੇ, ਜ਼ਿਆਦਾ ਬਿਜਲੀ ਦੀਆਂ ਲੜੀਆਂ ਲੱਗੀਆਂ ਹੁੰਦੀਆਂ ਅਤੇ ਸ਼ਾਰਟ ਸਰਕਟ, ਨੰਗੀਆਂ ਤਾਰਾਂ ਹੋਣ ਤਾਂ ਸ਼ਾਰਟ ਸਰਕਟ, ਜਾਂ ਇੱਕ ਤਾਰ ਦੇ ਉੱਤੇ ਆਪਾਂ ਜ਼ਿਆਦਾ ਲੋਡ ਪਾ ਦੇ, ਓਵਰਲੋਡ ਕਰਕੇ ਵੀ ਸਪਾਰਕਿੰਗ ਹੋ ਜਾਂਦੀ ਆ।
ਤੇ ਇਹਨਾਂ ਤੋਂ ਬਚਾਅ ਸਰ ਕਿੱਦਾਂ ਕੀਤਾ ਜਾ ਸਕਦਾ? ਜਿੱਦਾਂ ਤੁਸੀਂ ਕਿਹਾ ਕਿ ਕੁਝ ਬਾਲਟੀਆਂ, ਸ਼ੁਰੂਆਤ ਦੇ ਵਿੱਚ ਹੀ ਅਗਰ ਅੱਗ ਤੇ ਕਾਬੂ ਪਾਣਾ ਹੋਵੇ ਤਾਂ ਕਿਸ ਤਰ੍ਹਾਂ ਪਾਇਆ ਜਾ ਸਕਦਾ ਹੈ?
ਅਤੇ ਬਿਜਲੀ ਦੀ ਅੱਗ ਜੇ ਹੋਈ, ਬਿਜਲੀ ਦੇ ਤਾਰਾਂ ਨਾਲ ਲੱਗਦੀ ਆ, ਸਭ ਤੋਂ ਪਹਿਲਾਂ ਤਾਂ ਆਪਣਾ ਮੇਨ ਸੁੱਚ ਜਿਹੜਾ ਹੈਗਾ ਉਹ ਆਫ ਕਰ ਲਓ ਅਤੇ ਉਸ ਤੋਂ ਬਾਅਦ ਹੀ ਪਾਣੀ ਪਾਉ, ਕਿ ਬਿਜਲੀ ਦੀ ਅੱਗ 'ਤੇ ਆਪਾਂ ਸਿੱਧਾ ਪਾਣੀ ਨਹੀਂ ਪਾ ਸਕਦੇ।
ਪਹਿਲਾਂ ਮੇਨ ਸਵਿਚ ਬੰਦ ਕਰਕੇ MCB ਸਾਰੇ ਥੱਲੇ ਨੂੰ ਸੁੱਟ ਕੇ ਫਿਰ ਉਸ ਤੋਂ ਬਾਅਦ ਹੀ ਪਾਣੀ ਪਾਉਣਾ।
ਬਿਲਕੁਲ। ਤਿਉਹਾਰਾਂ ਦਾ ਟਾਈਮ ਹੈ, ਕਿਆ ਇਹ ਵੀ ਹੋਏਗਾ ਕਿ ਥੋੜਾ ਜਿਹਾ ਆਪਾਂ ਸੇਫਟੀ ਦੇ ਨਾਲ ਪਟਾਕਿਆਂ ਨੂੰ ਹਨਾ ਚਲਾਈਏ?
ਹਾਂਜੀ, ਸੇਫਟੀ ਤਾਂ ਹੋਣੀ ਚਾਹੀਦੀ ਹੈ ਜੀ। ਬਾਕੀ ਜਿਹੜੇ ਪੇਰੈਂਟਸ ਨੇ ਉਹ ਬੱਚਿਆਂ ਦੇ ਨਾਲ ਖੜ੍ਹੇ ਰਹਿਣ, ਉਹ ਵੀ ਧਿਆਨ ਰੱਖਣ ਕਿ ਬੱਚਿਆਂ ਦਾ ਧਿਆਨ ਤਾਂ ਪਟਾਕਿਆਂ ਵੱਲ ਹੁੰਦਾ ਅਤੇ ਪੇਰੈਂਟ ਇਹ ਧਿਆਨ ਰੱਖਣ ਵੀ ਸਾਡੇ ਆਹ ਨੇੜੇ ਤੇੜੇ ਆ ਕੋਈ ਚੀਜ਼ ਅੱਗ ਲੱਗਣ ਵਾਲੀ ਚੀਜ਼ ਹੈਗੀ, ਉਹਦਾ ਧਿਆਨ ਰੱਖਣ ਵੀ ਉੱਧਰਲੇ ਪਾਸੇ ਨਾ ਚਿੰਗਿਆੜੀ ਗਈ ਕੋਈ, ਜੇ ਜਾਂਦੀ ਹੈ ਤਾਂ ਉਹ ਵੀ ਉਹਨਾਂ ਦਾ ਸਾਥ ਦੇਣ, ਅੱਗ ਬੁਝਾਉਣ।
ਬਿਲਕੁਲ ਧਿਆਨ ਰੱਖਿਆ ਜਾਵੇ। ਔਰ ਸਭ ਤੋਂ ਬੜੀ ਗੱਲ ਕਿ ਛੱਤਾਂ ਜਿਹੜੀਆਂ ਨੇ, ਜਿੱਦਾਂ ਸਰ ਨੇ ਦੱਸਿਆ ਕਿ ਉਹ ਦੀਵਾਲੀ ਤੋਂ ਪਹਿਲਾਂ ਤੁਸੀਂ ਸਾਫ਼ ਕਰ ਲਓ, ਕਿਉਂਕਿ ਜ਼ਿਆਦਾਤਰ ਆਪਾਂ ਸਮਾਨ ਜਿਹੜਾ ਹੈਗਾ ਪਲਾਸਟਿਕ ਦਾ, ਲੱਕੜ ਦਾ, ਇਦਾਂ ਦਾ ਸਮਾਨ ਅਸੀਂ ਉੱਤੇ ਰੱਖ ਦਿੰਨੇ ਆ, ਜੋ ਪਟਾਕਿਆਂ ਦੇ ਨਾਲ, ਆਤਿਸ਼ਬਾਜ਼ੀ ਨਾਲ ਚੰਗਿਆੜੀ ਫੜਦੇ ਨੇ ਔਰ ਕਿਤੇ ਨਾ ਕਿਤੇ ਅੱਗ ਦਾ ਕਾਰਨ ਬਣਦੇ ਆ। ਦੂਸਰੀ ਸਭ ਤੋਂ ਬੜੀ ਸਮੱਸਿਆ ਜਿਹੜੀ ਹੈਗੀ ਹੈ, ਉਹ ਹੈ ਫਾਇਰ ਬ੍ਰਿਗੇਡ ਨੂੰ ਜੋ ਆਉਂਦੀ ਹੈ ਲੜੀਆਂ, ਬਿਜਲੀ ਸ਼ਾਰਟ ਸਰਕਟ ਹੋਣ ਕਾਰਨ ਵੀ ਕਿਤੇ ਨਾ ਕਿਤੇ ਜ਼ਿਆਦਾ ਅੱਗ ਲੱਗਦੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਤਿਆਰ ਬਰ ਤਿਆਰ ਖੜੀਆਂ ਨੇ ਔਰ ਇਨਸਪੈਕਸ਼ਨ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਹਰ ਤਰ੍ਹਾਂ ਦੀ ਜਿਹੜੀ ਹੈ ਦਿੱਕਤ ਨਾਲ, ਹਰ ਤਰ੍ਹਾਂ ਦੀ ਤਿਆਰੀ ਨਾਲ ਨਜਿੱਠਣ ਲਈ ਇੱਥੇ ਤਿਆਰ ਬਰ ਤਿਆਰ ਨੇ, ਕੋਈ ਵੀ ਦਿੱਕਤ ਜਿਹੜੀ ਪਰੇਸ਼ਾਨੀ ਇੱਥੇ ਨਾ ਆਵੇ। ਡਰਾਈਵਰ ਨੇ 10 ਤੋਂ 12 ਗੱਡੀਆਂ ਜਿਹੜੀਆਂ ਨੇ ਇੱਥੇ ਲਗਾਈਆਂ ਗਈਆਂ ਨੇ, ਛੋਟੀਆਂ ਗੱਡੀਆਂ ਵੀ ਨੇ, ਵੱਡੀਆਂ ਗੱਡੀਆਂ ਵੀ ਨੇ। ਔਰ ਸਭ ਤੋਂ ਬੜੀ ਗੱਲ ਹੈ ਕਿ ਸ਼ਹਿਰ ਦੇ ਵਿੱਚ ਹੌਟਲਾਈਨ ਵੀ ਵਿਛਾਈ ਗਈ ਹੈਗੀ ਹੈ ਤਾਂ ਜੋ ਪਾਣੀ ਦੀ ਜਿਹੜੀ ਹੈ ਦਿੱਕਤ ਨਾ ਆਵੇ। ਔਰ ਸਭ ਤੋਂ ਬੜੀ ਚੀਜ਼ ਇੱਧਰ ਤੁਸੀਂ ਦੇਖ ਸਕਦੇ ਹੋ ਕਿ 24 ਆਵਰ ਜਿਹੜੀ ਹੈ ਫੋਨ ਫੈਸਿਲਿਟੀ ਅਵੇਲੇਬਲ ਹੈ। ਕੋਈ ਵੀ ਐਮਰਜੈਂਸੀ ਆਉਂਦੀ ਹੈ ਤਾਂ ਹਰ ਵਕਤ ਇੱਥੇ ਫੋਨ ਅਟੈਂਡ ਕਰਨ ਲਈ ਕਰਮਚਾਰੀ ਬੈਠੇ ਨੇ ਜੋ 24 ਘੰਟੇ ਕਾਲ ਅਟੈਂਡ ਕਰਦੇ ਨੇ। ਸਰ, ਇੱਕ ਵਾਰ ਨੰਬਰ ਫਾਇਰ ਬ੍ਰਿਗੇਡ ਦਾ ਅਗਰ ਤੁਸੀਂ ਦੱਸੋ।
ਫਾਇਰ ਬ੍ਰਿਗੇਡ ਦਾ 101 ਨੰਬਰ ਹੈਗਾ ਜੀ। ਵੈਸੇ ਇਹ ਜਿਹੜਾ ਲੈਂਡਲਾਈਨ ਨੰਬਰ ਦੂਜਾ ਵੀ ਹੈ 2743111। ਬਾਕੀ 6 ਸਟੇਸ਼ਨ ਹੈ, ਅਲੱਗ-ਅਲੱਗ ਨੰਬਰ ਹੈਗੇ ਆ, ਸ਼ਾਇਦ ਉਹਦੇ 'ਤੇ ਮਿਲ ਵੀ ਜਾਣਗੇ।
ਪਰ ਜ਼ਿਆਦਾਤਰ ਅਗਰ ਆਪਾਂ ਕਿਸੇ ਵੀ ਐਮਰਜੈਂਸੀ 'ਚ ਫਸ ਜਾਈਏ ਤਾਂ ਸਭ ਤੋਂ ਪਹਿਲਾਂ ਕਿਹੜਾ ਨੰਬਰ?
101 ਹੀ ਹੈ ਜੀ।
101। ਤਾਂ 101 ਨੰਬਰ ਤੇ ਤੁਸੀਂ ਕਾਲ ਕਰੋਗੇ ਤਾਂ ਤੁਹਾਡੇ ਸੰਬੰਧਿਤ ਏਰੀਏ ਨੂੰ ਜਿਹੜਾ ਹੈ ਇਮੀਡੀਏਟਲੀ ਮਦਦ ਪਹੁੰਚਾਈ ਜਾਏਗੀ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.